ਤੁਹਾਡਾ ਕੋਈ ਕਸੂਰ ਨਹੀਂ, ਨਾ ਚੋਣਾਂ ਲੜਨ ਵਾਲਿਆਂ ਦਾ ਕੋਈ ਕਸੂਰ ਆ। ਜਿਹੜੇ MLA ਦੀਆਂ ਚੋਣਾਂ ਲੜਦੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ। ਲੋਕ ਸਾਡੇ ਇਕੱਠਾਂ ਦੇ ਵਿੱਚ ਵੀ ਆਉਂਦੇ ਸੀ, ਲੋਕ ਸਾਡੇ ਝੰਡੇ ਵੀ ਲਾਉਂਦੇ ਸੀ, ਲੇਕਿਨ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਉਹ ਸਾਡੇ ਹੱਕ ਦੇ ਵਿੱਚ ਨਹੀਂ ਆਉਂਦਾ ਸੀ। ਕਾਰਨ ਕੀ ਨੇ? ਕਾਰਨ ਨੇ ਕਿ ਜਿਹੜੀਆਂ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ, ਉਹਦਾ ਖਮਿਆਜਾ ਵਰਕਰਾਂ ਨੇ ਭੁਗਤਿਆ, ਉਹਦਾ ਖਮਿਆਜਾ ਜਿਹੜੇ ਚੋਣਾਂ ਲੜਦੇ ਸੀ ਸਾਡੇ ਆਗੂ, ਉਹਨਾਂ ਨੇ ਭੁਗਤਿਆ। 10 ਸਾਲ ਬਾਅਦ ਗਲਤੀਆਂ ਦੀ ਮਾਫੀ ਮੰਗੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਲੀਡਰਸ਼ਿਪ ਵੱਲੋਂ, ਅਤੇ ਜਿਹੜੀਆਂ ਗਲਤੀਆਂ ਦੀ ਸਜ਼ਾ ਵੀ ਭੁਗਤ ਲਈ। ਕਮੇਟੀ ਬਣ ਗਈ। ਜੇ ਕਮੇਟੀ ਤੋਂ ਭਰਤੀ ਕਰਵਾ ਲੈਂਦੇ ਤਾਂ ਇਹ Shiromani Akali dal ਮੁੜ ਪੁਨਰ ਸੁਰਜੀਤ ਹੋ ਜਾਣਾ ਸੀ, ਮਜ਼ਬੂਤ ਹੋ ਕੇ ਇਸ ਪਾਰਟੀ ਨੇ ਨਿਕਲਣਾ ਸੀ, ਲੇਕਿਨ ਨਹੀਂ ਮੰਨੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਤੇ ਉਹ ਕਮੇਟੀ ਨੂੰ ਇਗਨੋਰ ਕਰ ਦਿੱਤਾ ਗਿਆ। ਤਿੰਨ ਜਥੇਦਾਰ ਸਾਹਿਬਾਨ ਨੂੰ ਧੱਕੇ ਨਾਲ ਲਾਹ ਦਿੱਤਾ ਗਿਆ, ਜਿਹਦੇ ਨਾਲ ਫੇਰ ਸਮੁੱਚੀ ਸਿੱਖ ਸੰਗਤ ਦੇ ਵਿੱਚ, ਦੁਨੀਆ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ, ਉਹ ਅੱਜ ਫੇਰ ਸਾਡੇ ਇਹਨਾਂ ਆਗੂਆਂ ਤੋਂ ਨਾਰਾਜ਼ ਨੇ। ਇੱਕ ਮੌਕਾ ਸੀ ਬਹੁਤ ਵੱਡਾ, ਲੇਕਿਨ ਉਹ ਮੌਕਾ ਸੰਭਾਲਿਆ ਨਹੀਂ ਗਿਆ। ਕਾਰਨ ਕੀ? ਕਿ ਜਿਹੜੀ ਸੋਚ ਆ ਪੰਥ ਪ੍ਰਸਤ ਦੀ ਨਹੀਂ ਹੈਗੀ, ਸੋਚ ਪੰਥਕ ਨਹੀਂ ਹੈਗੀ, ਸੋਚ ਹੈ ਨਿੱਜੀ। Shiromani Akali dal ਦਾ ਜਿਹੜਾ ਸਿਧਾਂਤ ਆ, ਉਹ ਤਿਆਗ, ਸੇਵਾ ਤੇ ਕੁਰਬਾਨੀ ਵਾਲਾ ਇਤਿਹਾਸ ਆ। ਸੋ ਲੋੜ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਆਗੂਆਂ ਦੀ ਜਿਨ੍ਹਾਂ ਨੂੰ ਕੁਰਸੀ ਦੀ ਲਾਲਸਾ ਨਾ ਹੋਵੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਘੱਟ ਗਿਣਤੀ ਆ, ਦੇਸ਼ ਦੇ ਵਿੱਚ ਘੱਟ ਗਿਣਤੀ ਆ ਅਸੀਂ, ਪੰਜਾਬ ਦੇ ਵਿੱਚ ਅਸੀਂ ਬਹੁ ਗਿਣਤੀ ਸੀ, ਜਿਹੜੀ ਸਾਡੀ ਗਿਣਤੀ ਲਗਾਤਾਰ ਘਟਦੀ ਜਾ ਰਹੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਸਾਡਾ ਵਿਦੇਸ਼ਾਂ ਵੱਲ ਨੂੰ ਰੁਝਾਨ ਵਧਿਆ, ਜਿਹਦੇ ਵਿੱਚ ਮੋਗਾ ਜ਼ਿਲ੍ਹੇ ਦਾ ਵੀ ਬਹੁਤ ਵੱਡਾ ਨੰਬਰ ਆ। ਅਸੀਂ ਜਾਂਦੇ ਹਾਂ ਜਦੋਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਸੋ ਉੱਥੇ ਵੱਡੀ ਗਿਣਤੀ ਤੁਹਾਡੇ ਇਲਾਕਿਆਂ ਦੇ ਵੀ ਨੌਜਵਾਨ ਪਰਿਵਾਰ ਮਿਲਦੇ ਨੇ। ਸੋ ਕਹਿਣ ਤੋਂ ਭਾਵ ਕਿ ਅੱਜ ਪੰਜਾਬ ਦੇ ਵਿੱਚ ਸਾਡੀ ਗਿਣਤੀ ਘਟਦੀ ਜਾ ਰਹੀ ਆ, ਲੇਕਿਨ ਹਜੇ ਤੱਕ ਅਸੀਂ ਬਹੁ ਗਿਣਤੀ ਦੇ ਵਿੱਚ ਆ। ਪਰ ਅੱਜ ਇਸ ਬਹੁ ਗਿਣਤੀ ਵਾਲੇ ਸੂਬੇ ਦੇ ਵਿੱਚ ਅੱਜ ਅਸੀਂ ਰਾਜਨੀਤਿਕ ਤੌਰ ਤੇ ਕਮਜ਼ੋਰ ਹੋ ਚੁੱਕੇ ਆ। ਆ ਕੈਨੇਡਾ ਦਾ ਰਿਜ਼ਲਟ ਆਇਆ ਪਾਰਲੀਮੈਂਟ ਦਾ, 22 ਪੰਜਾਬੀ ਜਿੱਤੇ ਨੇ, 5 ਮੈਂਬਰ ਪਾਰਲੀਮੈਂਟ ਤੁਹਾਡੇ ਇਕੱਲੇ ਮੋਗੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਬਣੇ ਨੇ, ਜੋ ਮੈਂ ਸਮਝਦਾ ਕਿ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਆ। ਲੇਕਿਨ ਅੱਜ ਪੰਜਾਬ ਦੇ ਵਿੱਚ ਸਾਡੀ ਜਿਹੜੀ ਪੰਥਕ ਜਥੇਬੰਦੀ ਆ, ਸਾਡੀ Shiromani Akali dal, ਉਹ ਅੱਜ ਕਮਜ਼ੋਰ ਹੋ ਰਹੀ ਆ, ਜੋ ਸਾਡੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਦਿੱਲੀ ਤੋਂ ਆ ਕੇ ਪਾਰਟੀਆਂ ਰਾਜ ਕਰ ਰਹੀਆਂ ਨੇ, ਦਿੱਲੀ ਤੋਂ ਸਾਨੂੰ ਲੁੱਟਣ ਲਈ ਆ ਰਹੇ ਨੇ, ਲੇਕਿਨ ਅੱਜ ਅਸੀਂ ਅਕਾਲੀ ਦਲ ਨੂੰ ਇੱਥੇ ਕਮਜ਼ੋਰ ਬਹੁਤ ਕਰ ਲਿਆ। ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ Shiromani Akali dal ਨੂੰ ਮਜ਼ਬੂਤ ਕਰਨ ਦੀ। ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ, ਜਿੰਨੇ ਵੀ ਅਕਾਲੀ ਦਲ ਬਣੇ ਨੇ, ਉਹਨਾਂ ਸਾਰਿਆਂ ਨੂੰ ਚਾਹੀਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਜੇ ਉਹ ਆਗੂ ਪੰਥ ਪ੍ਰਸਤ ਨੇ, ਜੇ ਉਹ ਆਪਣੇ ਆਪ ਨੂੰ ਪੰਥ ਦਾ ਭਲਾ ਕਰਨ ਵਾਲੇ ਸਮਝਦੇ ਨੇ, ਤਾਂ ਆਪਣੇ ਨਿੱਜੀ ਹਿੱਤਾਂ ਨੂੰ ਤਿਆਗ ਕੇ ਉਹਨਾਂ ਨੂੰ ਚਾਹੀਦਾ ਕਿ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ।